ਜੋ ਸਾਡੀਆਂ ਟਰਾਲੀਆਂ ਸ਼ੰਭੂ ਤੋਂ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਪਪੂ ਪੰਕੇ ਦੇ ਉਸਮਾਨ ਬਰਾਮਦ ਹੋਇਆ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ ਕਿਉਂਕਿ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀਗਾ ਜਿਹਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏਸੀ ਸੀਗੇ ਕੂਲਰ ਸੀਗੇ ਪੱਖੇ ਸੀਗੇ ਵੀ ਇਹ ਸਾਰੇ ਕਿੰਨੇ ਬੰਦੇ ਚ ਇਨਵੋਲਵ ਹੈਗੇ ਕਿਹਦੇ ਟਰੈਕਟਰ ਗਏ ਆ ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕੁਆੜੀ ਆ ਇਹਨਾਂ ਵੱਡੇ ਹੋਏ ਸਮਾਨ ਨੂੰ ਲੈ ਗਿਆ ਜੁਗਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪ ਦਾ ਜਿਹੜਾ ਪੀਸਫੁੱਲ ਜਿਹੜਾ ਤਰਨਾ ਖਤਮ ਕਰ ਰਹੇ ਹੈਗੇ ਨੇ ਸੀ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਪਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵਈਆ ਇਥੋਂ ਦੇ ਦਾ ਨਾਬੇ ਤੇ ਦਾ ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ ਦੌਰਾਨ ਧਰਨਾ ਇੱਕ ਨਿੱਕਾ ਜਿਹਾ ਇਨਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋ ਗਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪੜਤਾਲ ਦੀਨ ਹੈਗੀ ਤੇ ਜਿਵੇਂ ਪੜਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਮਿਲਚਲੇ ਆਂਦੇ ਨੇ ਸੀ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ ਸਾਡਾ ਕੋਈ ਉਸੇ ਚ ਕਸੂਰ ਨਹੀਂ ਸੀ ਨਾ ਹੀ ਕੋਈ ਦੋਸ਼ ਹੈ ਉਹਨਾਂ ਨੂੰ ਤਸੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਇਰਾਦਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ ਨਾ ਅਸੀਂ ਬੋਲੇ ਸਾਡੇ एलानੀਆਂ ਪ੍ਰੋਗਰਾਮ ਦੇ ਵਿੱਚ ਜਿਗਰ ਟੈਂਟਰ ਲੱਗੇ ਨੇ ਦਰੀਆਂ ਵਿਸ਼ੀਆਂ ਨੇ ਲੰਘੋਗੇ ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਐਮਰਜੈਂਸੀ ਕੰਮ ਸੀ ਵੀ ਲੰਘਣਾ ਅਸੀਂ ਤਾਂ ਐਂਬੂਲੈਂਸ ਸਮਝ ਤਾਂ ਨਗਾਉਨੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਦੇ ਦਿੰਦੇ ਪ੍ਰਾਣਾ ਮੈਟਰ ਹੈਗਾ ਉੱਚ ਆਲਰੇਡੀ ਐਫ ਆਈ ਆਰ ਹੋਈ ਹੋਈ ਹੈ ਉਹਦੇ ਵਿੱਚ ਕਿਸਾਨਾਂ ਵੱਲੋਂ ਕੁਝ ਮੰਗਾ ਸੀਗੀਆਂ ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਹਦੇ ਸਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਦੋ ਟੈਰਾ ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨੇ ਦੇ ਦਿੱਤੀ ਹੈਗੀ ਉਹਦੀ ਅਸੀਂ ਪੜਤਾਲ ਕਰਨੇ ਆਂ ਉਹਦੀ ਵਜੋਂ ਕਾਰਵਾਈ ਜਿਹੜੀ ਅਸੀਂ ਕੰਮ ਚੜ੍ਹਾਵਾਂਗੇ एलानियां ਕੀਤਾ ہے سٹیج تو اعلان کر کے ٹینٹ لائے ہوئے ہیں دریاں بیشیاں نے پھر ਤੁਹਾਨੂੰ ਲੰਘਣੇ ਨਹੀਂ چاہیے اس ਤੋਂ ਪਹਿਲੀ ਵੱਡੀ ਗੱਲ ਹੈ ਸਾਡੇ ਪਰਿਵਾਰਾਂ ਵਰਗੇ ਬੱਚੇ ਹੈ ਕਿਤੇ ਨਾ ਕਿਤੇ ਹੋ ਜਾਂਦੇ ਫਰਕ ਤਰਕ ਉਹਨਾਂ ਤੋਂ ਰਹਿ ਜਾਂਦੇ ਨੇ ਕੋਈ ਗੱਲ ਨਹੀਂ ਜੇ ਉਹ ਨਹੀਂ ਕੋਈ ਆਪਣੇ ਤੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਾਂ ਵੀ ਨਹੀਂ ਕਰਾਂਗੇ ਇਸ ਬੰਦੀ ਜਿਹੜਾ ਹੈਗਾ ਸਿਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਵਿੱਚ ਲਿਆ ਕੇ ਜਿਹੜੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਵਿੱਚ ਸੀਆਈ ਪਟਿਆਲਾ ਨੂੰ ਟ੍ਰਾਂਸਫਰ ਹੋਇਆ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਬੇ ਦੇ ਡੀਐਸਪੀ ਦਫਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਨੇ ਪਹਿਲੀ ਮੀਟਿੰਗ ਵਿੱਚ ਕੁਝ ਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਵੈਸ ਸਿੱਟੇ ਤੇ ਆਪਾਂ ਪੁੱਜੇ ਹੈਗੇ ਆ ਕਿ ਅਸੀਂ ਤੁਰੰਤ ਜਿਹੜੀ ਐਫਆਈਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰਤ ਉਹ ਦਰਜ ਕਰਨ ਲੱਗਦੇ ਆ ਜਦੋਂ ਤੁਰੰਤ ਸਾਡੀ ਐਫਆਈਆਰ ਤਿਆਰ ਹੋ ਗਈ ਤੇ ਅਸੀਂ ਤੁਹਾਨੂੰ ਕਾਪੀ ਦੇ ਦੇਵਾਂਗੇ ਕਿਹੜੀ ਐਫਆਈਆਰ ਦੀ ਗੱਲ ਕਰਦੇ ਆ ਕਿਹੜੀ ਜੋ ਸਾਡੀਆਂ ਟਰਾਲੀਆਂ ਸ਼ੰਭੂ ਤੋਂ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਪਪੂ ਪੰਕੇ ਜੀ ਦਾ ਸਮਾਨ ਬਰਾਮਦ ਹੋਇਆ ਤੇ ਇੱਕ ਟਰਾਲੀ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਅਸੀਂ ਮੰਗ ਕੀਤੀ ਵੀ ਤੇ ਐਫਆਈਆਰ ਦਰਜ ਕਰਕੇ ਬੰਦਿਆਂ ਤੇ ਬਾਈ ਨੇ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਏ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ ਬੰਦਿਆਂ ਦੀ ਗ੍ਰਿਫਤਾਰੀ ਕਰੋ ਉਹਨਾਂ ਦਾ ਰਿਮਾਂਡ ਲਓ ਤੇ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ ਕਿਉਂਕਿ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀਗਾ ਜਿਹਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏਸੀ ਸੀਗੇ ਕੂਲਰ ਸੀਗੇ ਪੱਖੇ ਸੀਗੇ ਵੀ ਇਹ ਸਾਰੇ ਕਿੰਨੇ ਬੰਦੇ ਇਸ ਵਿੱਚ ਇਨਵੋਲਵ ਹੈਗੇ ਕਿਹਦੇ ਟਰੈਕਟਰ ਗਏ ਆ ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕੁਵਾੜੀ ਆ ਇਹਨਾਂ ਵੱਡੇ ਹੋਏ ਸਮਾਨ ਨੂੰ ਲੈ ਗਿਆ ਕੋਲ ਪੱਪੂ ਪੰਕਜ ਦੇ ਇੱਕ ਪਰਚਾ ਹੋਰ ਦਰਜ ਕਰਾਉਣ ਦੀ ਮੰਗ ਕਰਦੇ ਆ ਲਵਾਰਸ ਵੀ ਟ੍ਰਾਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਟਾਇਰ ਇੱਕ ਦੇ ਸਨਾਖਤ ਹੋਣੇ ਰਹਿੰਦੇ ਸੀ ਉਹਦੇ ਸਨਾਖਤ ਕੀਤੇ ਆ ਉਹ ਪਰਚਾ ਵੀ ਪਪੂ ਪੰਕਜ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਸੀ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਆ ਕਿੰਨੇ ਸਮੇਂ ਚ ਐਫ ਆਈ ਆਰ ਲਾਂਚ ਹੋ ਕੇ ਸਾਡੇ ਕੋਲੇ ਆ ਜਾਂਦੀ ਹੈ ਤੇ ਅਸੀਂ ਉਹਨਾਂ ਚਰ ਬੈਠੇ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਆ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਪਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵਈਆ ਇੱਥੋਂ ਦੇ ਦਾ ਨਾਬੇ ਦੇ ਦਾ ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਚਿਹਤੇ ਆ ਪੱਪੂ ਹੋਰੀ ਜਾਂ ਉਹਦੀ ਪਤਨੀ ਸਜੰਤਾ ਚਾਵਲਾ ਇਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਐ ਤੇ ਪ੍ਰਸ਼ਾਸਨ ਨੇ ਹਮੇ ਭਰੀ ਆ ਵੀ ਇਹ ਕੇਸ ਥੋੜਾ ਸੀਆਈ ਨੂੰ ਦੇ ਦਿੱਤਾ ਜਿਹੜਾ ਅੱਜ ਦਾ ਇਨਸੀਡੈਂਟ ਜਿਹੜਾ ਉਹ ਅਧਿਕਾਰੀਆਂ ਨਾਲ ਕਲੈਸ਼ ਹੋਇਆ ਜੀ ਉਹਦੇ ਚ ਕੀ ਦੇਖੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੀਟੀ ਹੈ ਆਪਣੇ ਪਰਿਵਾਰਾਂ ਚੋਂ ਨੇ ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ ਸਾਡਾ ਕੋਈ ਉਸ ਵਿੱਚ ਕਸੂਰ ਨਹੀਂ ਸੀ ਨਾ ਹੀ ਕੋਈ ਦੋਸ਼ ਹੈ ਉਹਨਾਂ ਨੂੰ ਤਸੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਰੱਦਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ ਨਾ ਅਸੀਂ ਬੋਲੇ ਇਹਦੇ ਵਿੱਚ ਤੁਸੀਂ ਵੀ ਸਾਡੇ ਆਲਾਨੀਆਂ ਪ੍ਰੋਗਰਾਮ ਦੇ ਵਿੱਚ ਜਿਗਰ ਟੈਂਟਰ ਲੱਗੇ ਨੇ ਦਰੀਆਂ ਵਿਸ਼ੀਆਂ ਨੇ ਲੰਘੋਗੇ ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਐਮਰਜੈਂਸੀ ਕੰਮ ਸੀ ਵੀ ਲੰਘਣਾ ਅਸੀਂ ਤਾਂ ਐਂਬੂਲੈਂਸ ਨਹੀਂ ਤਾਂ ਲਗਾਉਨੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਦੇਂਦੇ ਨਹੀਂ ਤਾਂ ਜਦੋਂ ਅਸੀਂ ਤੁਹਾਡਾ ਘਰਾਓ ਕਰ ਰੱਖੇ ਐਲਾਨੀਆਂ ਕੀਤਾ ਹੈ ਸਟੇਜ ਤੋਂ ਐਲਾਨ ਕਰਕੇ ਟੈਂਟ ਲਾਏ ਹੋਏ ਐ ਦਰੀਆਂ ਵਿਸ਼ਿਆਂ ਨੇ ਫਿਰ ਤੁਹਾਨੂੰ ਲੰਘਣੇ ਨਹੀਂ ਚਾਹੀਦੇ ਸੇ ਉਤੋਂ ਪਹਿਲੀ ਵੱਡੀ ਗੱਲ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮੈਨਾਂ ਦਾ ਸਮਝਿਆ ਹੋਊ ਡੀਐਸਪੀ ਵੱਲੋਂ ਕੋਈ ਕਾਰਵਾਈ ਤਾਂ ਨਹੀਂ ਹੁੰਦੀ ਕਿਸਾਨਾਂ ਦੇ ਖਿਲਾਫ ਦੇਖੋ ਕਿਹਾ ਉਹਨਾਂ ਨੇ ਕਿ ਨਹੀਂ ਕੋਈ ਕਾਰਵਾਈ ਕਰਾਂਗੇ ਇਹ ਅਸੀਂ ਇਹਨੇ ਵੀ ਫਿਰ ਜਦੋਂ ਬੱਚੇ ਨੂੰ ਮੂਰੋ ਦੇਖਦੇ ਆ ਵੀ ਸਾਡੇ ਪਰਿਵਾਰਾਂ ਵਰਗੇ ਬੱਚੇ ਐ ਕਿਤੇ ਨਾ ਕਿਤੇ ਹੋ ਜਾਂਦੇ ਫਰਕਤਰ ਕੋ ਉਹਨਾਂ ਤੋਂ ਰਹਿ ਜਾਂਦੇ ਨੇ ਕੋਈ ਗੱਲ ਨਹੀਂ ਜੇ ਉਹ ਨਹੀਂ ਕੋਈ ਆਪਣੇ ਤੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਾਂ ਵੀ ਨਹੀਂ ਕਰਾਂਗੇ ਅਗਲਾ ਫੈਸਲਾ ਕੀ ਹੈ ਜੀ ਅਗਲਾ ਫੈਸਲਾ ਇਹ ਹੈ ਪਹਿਲਾਂ ਐਫ ਆਈ ਆਰ ਆ ਜਾਣ ਦਿਓ ਉਹ ਵਿਸ਼ਵਾਸ ਸਾਨੂੰ ਦਿੰਦੇ ਆ ਉੱਥੇ 스테ਜ ਤੇ ਜਾ ਕੇ ਪੁਲਿਸ ਅਧਿਕਾਰੀ ਜੋ ਗੱਲਬਾਤ ਅਸੀਂ ਕਰ ਰਹੇ ਹਾਂ ਉਹ 스테ਜ ਤੇ ਕਰਨਗੇ ਆ ਕੇ ਤੇ ਉਹ ਤੋਂ ਬਾਅਦ ਅਸੀਂ ਇਸ ਗੱਲ ਤੇ ਐਫ ਆਈ ਆਰ ਦੀ ਕਾਪੀ ਆ ਜਾਂਦੀ ਹੈ ਕੇ ਸੀ ਆਈ ਆਰ ਕੋਲੇ ਚਲਿਆ ਜਾਂਦਾ ਹੈ ਦੇਖਦੇ ਆ ਫਿਰ ਕਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਕਦੋਂ ਤੱਕ ਕਰਦੇ ਆ ਤੇ ਨਹੀਂ ਫਿਰ ਦੁਬਾਰਾ ਉੱਥੇ ਫਿਰ ਸਾਡੇ ਕੋਲੇ ਐਫ ਆਈ ਆਰ ਦੀ ਕਾਪੀ ਨਹੀਂ ਆ ਜਾਂਦੀ ਸਾਡੀ ਤਸੱਲੀ ਕਾਪੀ ਤੇ ਹੋ ਜਾਂਦੀ ਹੈ ਫਆਰ ਦੀ ਕਾਪੀ ਦੇ ਉੱਤੇ ਉਹਦੇ ਚ ਇਹ ਹੈ ਵੀ ਉਹਨਾਂ ਨੇ ਕਿਹਾ ਜਲਦੀ ਅਸੀਂ ਤੁਹਾਨੂੰ ਕਾਪੀ ਦੇਵਾਂਗੇ ਅਸੀਂ ਇਸ ਧਰਨੇ ਨੂੰ ਚਲਾਉਣ ਬਾਰੇ ਜਿਹੜੀ ਸਾਰੀ ਗੱਲਬਾਤ ਹੈ ਮੋਰਚੇ ਦੀ ਲੀਡਰਸ਼ਿਪ ਨਾਲ ਵਿਚਾਰਾਂਗੇ ਹੁਣ ਜਾ ਕੇ ਜੇ ਸਾਨੂੰ ਇਹ ਲੱਗਿਆ ਵੀ ਆਰ ਬਾਕੀ ਜੋ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਸਟੇਜ ਤੋਂ ਕਰਨਗੇ ਕਮਿਟਮੈਂਟ ਉਹ ਕਮਿਟਮੈਂਟ ਤੇ ਖਰੇ ਉਤਰਨ ਦੀ ਗੱਲ ਉਹਨਾਂ ਨੇ ਕਹੀ ਤਾਂ ਅਸੀਂ ਵਿਚਾਰ ਲਾਂਗੇ ਮੋਰਚੇ ਦੀ ਮੀਟਿੰਗ ਕੋਈ ਜੋ ਐਪਲੀਕੇਸ਼ਨ ਦੇ ਵਿੱਚ ਨਾਮ ਹੈਗੇ ਨੇ ਪੱਪੂ ਪੰਕਜ ਜਸਜੰਤਾ ਚਾਵਲਾ ਮਨਦੀਪ ਸਿੱਧੂ 4 ਵੀ ਅਰਾ ਵਗੈਰਾ ਜੋ ਇਹਨਾਂ 'ਚ ਨਾਮ ਹੈਗੇ ਨੇ ਉਹਨਾਂ ਸਾਰੇ ਬੰਦਿਆਂ ਤੇ ਐਫ ਆਈ ਆਰ ਦਰਜ ਹੋ ਗੂ ਇਹਦੇ 'ਚ ਪੜਤਾਲ ਕਰਕੇ ਹੋਰ ਬਹੁਤ ਸਾਰੇ ਬੰਦੇ ਆ ਹੋ ਸਕਦਾ ਵੀ 15 ਬੰਦੇ ਆ 20 ਬੰਦੇ ਆ 25 ਬੰਦੇ ਆ ਕਿੰਨੇ ਕੁ ਬਾੜੀ ਆ ਸਾਰੇ ਤੇ ਹੋਣੀ ਚਾਹੀਦੀ ਆ ਠੀਕ ਅੱਜ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪ ਦਾ ਜਿਹੜਾ ਪੀਸਫੁੱਲ ਜਿਹੜਾ ਤਰਨਾ ਖਤਮ ਕਰ ਰਹੇ ਹੈਗੇ ਨੇ ਤੇ ਦਰਾਨੇ ਤਰਨਾ ਇੱਕ ਨਿੱਕਾ ਜਿਹਾ ਇਨਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋ ਗਈ ਸੀ ਕਿ ਮੋਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪੜਤਾਲ ਦੀਨ ਹੈਗੀ ਤੇ ਜਿਵੇਂ ਪੜਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਮਿਲਚਲੀ ਹੁੰਦੀ ਹੈ ਉਹਨਾਂ ਨੇ ਮੰਗ ਕੀਤੀ ਤੁਸੀਂ ਜਿਹੜਾ ਜਿਹੜਾ ਮਾਮਲਾ ਦਰਜ ਕੀਤਾ ਵਾਅਦਾ ਕੀਤਾ ਜਾ ਕੇ ਕਿਹੜੇ ਕਿਹੜੇ ਬੰਦੇ ਇਹ ਰਿਵੋਲਵ ਕਰਾ ਮਸਲਾ ਕੀ ਸੀ ਜਿਹੜਾ ਟਰਾਲੀ ਚੋਰੀ ਕਰਨ ਵਾਲਾ ਮਸਲਾ ਸੀ ਤੇ ਪੁਲਿਸ ਇਨਵੈਸਟੀਗੇਸ਼ਨ ਫੇਅਰ ਕਰ ਰਹੀ ਹੈ ਜਾਂ ਨਹੀਂ ਕਰ ਰਹੀ ਪਰ ਇਹ ਪ੍ਰਾਣਾ ਮੈਟਰ ਹੈਗਾ ਉੱਚ ਆਲਰੇਡੀ ਐਫ ਆਈ ਆਰ ਹੋਈ ਹੋਈ ਹੈ ਇਹਦੇ ਵਿੱਚ ਕਿਸਾਨਾਂ ਵੱਲੋਂ ਕੁਝ ਮੰਗਾ ਸਿਗੀਆਂ ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਹਦੇ ਸਬੰਧਤ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਦੋ ਟੈਰਾ ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨੇ ਦੇ ਦਿੱਤੀ ਹੈਗੀ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਉਹਦੀ ਵਾਜੂ ਕਾਰਵਾਈ ਜਿਹੜੀ ਅਸੀਂ ਕਮਲਚ ਰਿਆਂਵਾਂਗੇ ਸੀਏ ਸਟਾਫ ਪਿਆਲਾ ਨੂੰ ਟ੍ਰਾਂਸਫਰ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਹਾਂਜੀ ਇਸ ਸਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਵਿੱਚ ਲਿਆ ਕੇ ਜਿਹੜੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਸੀ ਸੀ ਆਈ ਪਟਿਆਲਾ ਤੋਂ ਟ੍ਰਾਂਸਫਰ ਹੋਇਆ ਉਸ ਦਾ ਕਲਾਕ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ ਡੀ ਐਸ ਪੀ ਦੇ ਖਿਲਾਫ ਕੋਈ ਲਿਖਤੀ ਸ਼ਿਕਾਇਤ ਦੇਣੀ ਸੀ ਇਹ ਲੱਗਦਾ ਵੀ ਕੋਈ ਆਪਸ ਤੁਸੀਂ ਸਮਝੌਤਾ ਕੀਤਾ ਕੋਈ ਇਹ ਨਿੱਕੀ ਮੋਟਿਸ ਕਪਲ ਸੀ ਇਹ ਪੜਤਾਲ ਦੇ ਦੇ ਰਹੇਗੇ ਜਿਹੜਾ ਸਰਪੰਚ ਨੇ ਅਸੀਂ ਤਾਂ ਨਾ ਚੱਕਾਂਗੇ ਜੇ ਸਾਨੂੰ ਅਫਸਰ ਜੀ ਕਾਪੀ ਦਿੱਤੀ ਜਾਊਗੀ ਨਵੇਂ ਹਾਂ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈਗੀ ਸਾਰਾ ਨਾਲ ਗੱਲਬਾਤ ਹੋ ਚੁੱਕੀ ਹੈ ਨਾ ਹੋ ਰਿਹਾ ਹੈ ਕਿ ਤੇ ਇਹਨਾਂ ਵਿੱਚ ਕਰਾਂਗੇ ਇਹ ਬਰਖਾਸਤ ਹੈਗੀ ਹੈ ਮੈਟਰ ਜਾਂਚ ਦਾ ਮੈਟਰ ਹੈਗਾ ਜਿਵੇਂ ਅੱਗੇ ਆਇਆ ਦੋ ਇਸ ਬਿਆਨ ਦੇ ਵਿੱਚ ਆ ਬਿਆਨ ਦੇ ਆਧਾਰ 'ਤੇ ਐਫ ਆਈ ਆਰ ਹੋ ਰਹੀ ਹੈ ਨਵੀਂ ਬੋਸ ਹਾਂਜੀ ਬਿਲਕੁਲ ਬਿਆਨ ਦੇ ਦਾਰ ਤੇ ਜਿੰਨਾ ਜਿੰਨਾ ਖਿਲਾਫ ਦੋਸ਼ ਲਾਇਆ ਉਹਨਾਂ ਦੇ ਖਿਲਾਫ ਐਫ ਆਈ ਆਰ ਇਹ ਪੜਤਾਲ ਦਾ ਮੈਟਰ ਹੋ ਦੇ ਰਿਹਾ ਹੈਗਾ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਹਦੇ ਮੁਤਾਬਕ ਬਣਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਅਮਲ ਚ ਲਿਆ ਹੁਣ ਕਿਸਾਨ ਤੇ ਕੁਲਤਾ ਆਪੀ ਮਸਤਾਂ ਨਿਭੜ ਗਈ ਸਾਰੇ ਕੀ ਕੋਈ ਹੋਰ ਆਲਮੋਸਟ ਲਿਬੜੀ ਚੁੱਕੇ ਹੈਗੇ ਬ੍ਰੋ ਇਸ਼ਾਨ ਕਹਿੰਦੇ ਕਿੰਨੇ ਚਿਰ ਐਫ ਆਈ ਆਰ ਦੀ ਕਾਪੀ ਸਾਨੂੰ ਨੇ ਦੇ ਦਿੱਤੀ ਅਸੀਂ ਇੱਥੇ ਮੇਰੀ ਜਾਮਾ ਕੇ ਹਾਂ ਐਫ ਆਈ ਆਰ ਦਰਜ ਹੋ ਚੁੱਕੀ ਨਾਲ ਗੱਲਬਾਤ ਹੋ ਚੁੱਕੀ ਹੈ ਕਿ ਸਾਡੀ ਆਪਸ ਵਿੱਚ ਸਹਿਮਤੀ ਬਣ ਚੁੱਕੀ ਹੈ ਜੀ ਸਰ ਕਿਹਨਾ ਕਿਹਨਾ ਦਾ ਨਾਮ ਐਡ ਕਰਨ ਦੀ ਗੱਲ ਕਰ ਰਹੇ ਹੋ ਇਹ ਪਤਾ ਦੇ ਦਿਨ ਐਪਲੀਕੇਸ਼ਨ ਦਿੱਤੀ ਹੈਗੀ ਅਸੀਂ ਵੇਖਦੇ ਹੈਗੇ ਉਹ ਦੇਖ ਧੰਨਵਾਦ